ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਹਲਤ ਪਲਤ ਦੇ ਰਾਖੇ ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਧ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਆਪਾਂ ਚਿਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਜਾਂ ਸੁਣਦੇ ਦੇਖਦੇ ਆ ਰਹੇ ਪੰਜ ਚੁਰਾਸੀ ਲੱਖ ਜੂਨਾਂ, ਇਹਨਾਂ ਜੂਨੀਆਂ ਦੇ ਜੋ ਜਨਮ ਮਰਨ ਤੇ ਮਰਨ ਦਾ ਦੁੱਖ ਹੈ ਨਾ ਪਿਆਰੋ, ਉਹ ਬਹੁਤ ਮਾੜਾ ਹੈ, ਕਹਿਣ ਤੋਂ ਵੀ ਬਾਹਰ ਤੇ ਸੁਣਨ ਤੋਂ ਵੀ ਬਾਹਰ। ਇਸ ਵਾਸਤੇ ਆਪਾਂ ਇਹ ਤੋਂ ਬਚਣਾ ਚਾਹੁੰਦੇ ਹਾਂ ਤੇ ਇੱਕੋ ਹੀ ਢੰਗ ਪਾਤਸ਼ਾਹ ਨੇ ਦੱਸਿਆ, ਗੁਰੂ ਵਾਲੇ ਬਣਨਾ ਤੇ ਗੁਰੂ ਤੋਂ ਜੀਵਨ ਜਾਚ ਸਿੱਖਣੀ। ਜੇ ਗੁਰੂ ਤੋਂ ਅਸੀਂ ਜੀਵਨ ਜਾਚ ਸਿੱਖ ਲਾਂਗੇ, ਸਤਿਗੁਰੂ ਵਾਲੇ ਬਣ ਜਾਵਾਂਗੇ, ਤੇ ਪਿਆਰੋ ਸਤਿਗੁਰ ਵਿੱਚ ਏਡੀ ਕੁ ਵੱਡੀ ਪਾਵਰ ਆ, ਸਾਡੇ ਕਰੋੜਾਂ ਜਨਮਾਂ ਦੇ ਕੀਤੇ ਪਾਪ ਕਰਮਾਂ ਨੂੰ ਦੂਰ ਕਰਕੇ ਕੱਟ ਕੇ ਉਹ ਜਮਾਂ ਦੀ ਮਾਰ ਤੋਂ ਸਾਨੂੰ ਬਚਾ ਸਕਦਾ ਹੈ, ਦੁਨੀਆ ਤੋਂ ਵੀ ਬਚਾ ਸਕਦਾ ਹੈ। ਅੱਜ ਜੋ ਧੰਨ ਗੁਰੂ ਨਾਨਕ ਸਾਹਿਬ ਦੇ ਆਪਾਂ ਪਾਵਨ ਜੀਵਨ ਦੀ ਵਿਚਾਰ ਕਰ ਰਹੇ ਨਾ, ਤੇ ਪਾਤਸ਼ਾਹ ਜਿੱਥੇ ਜਿੱਥੇ ਵੀ ਗਏ ਉਹਨਾਂ ਦੀਆਂ ਜੂਨੀਆਂ ਤੇ ਕੱਟ ਕੱਟਣੀਆਂ ਸੀਗੀਆਂ, ਪਾਤਸ਼ਾਹ ਨੇ ਕੱਟ ਦਿੱਤੀਆਂ। ਜੀਵਨ ਜਾਂਚ ਕੇ, ਇਹ ਨਹੀਂ ਕਿ ਕਈ ਮਹੀਨੇ ਜਾਂ ਕਈ ਕਈ ਸਾਲ ਜੀਵਨ ਜਾਂਚ ਨੂੰ ਦੱਸਣ ਲੱਗਿਆ ਲੱਗਿਆ। ਧੰਨ ਗੁਰੂ ਨਾਨਕ ਸਾਹਿਬ ਦੇ ਜਿਹਦੇ ਵੱਲ ਇੱਕ ਨੂੰ ਅੱਖ ਭਰ ਕੇ ਦੇਖ ਲੈਂਦੇ ਨਾ ਪਿਆਰ ਦੇ ਨਾਲ, ਤੇ ਨਾਲ ਦੇ ਨਾਲ ਹੀ ਜੀਵਨ ਮੁਕਤ ਕਰ ਦਿੰਦੇ, ਜੀਵਨ ਨਾਲ ਦੇ ਨਾਲ ਹੀ ਜੀਵਨ ਮੁਕਤ ਕਰ ਦਿੰਦੇ। ਗੁਰੂ ਵਿੱਚ ਏਡੀ ਵੱਡੀ ਪਾਵਰ ਹੁੰਦੀ ਪਿਆਰੋ। ਆਪਾਂ ਜਿੱਥੋਂ ਅੱਜ ਤੱਕ ਜਿੰਨੀ ਵਿਚਾਰ ਕੀਤੀ ਕਈਆਂ ਮਹੀਨਿਆਂ ਤੋਂ ਚੱਲ ਲੱਗ ਕੇ, ਆਪਾਂ ਇਹੋ ਹੀ ਵਿਚਾਰ ਕੀਤੀ ਖਾਸ ਕਰਕੇ ਵੀ ਕਿੱਥੇ ਕਿੱਥੇ ਗੁਰੂ ਨਾਨਕ ਸਾਹਿਬ ਨੇ ਕਿੱਦਾਂ ਕਿੱਦਾਂ ਕਿਸੇ ਦਾ ਕਲਿਆਣ ਕੀਤਾ, ਕਿੱਦਾਂ ਕਿੱਦਾਂ ਮੁਕਤ ਕੀਤਾ, ਉਹਨਾਂ ਨੂੰ ਜੂਨੀਆਂ ਤੋਂ ਰਹਿਤ ਕੀਤਾ। ਅੱਜ ਤੱਕ ਆਪਾਂ ਇਹੋ ਵਿਚਾਰਦੇ ਆਏ ਹਾਂ। ਇਹ ਗੱਲ ਵੱਖਰੀ ਆ ਕਿ ਸਾਨੂੰ ਇਹ ਜੀਵਨ ਵਿੱਚੋਂ ਉਹ ਰੱਬੀ ਗੁਣ ਪ੍ਰਾਪਤ ਹੋਏ ਹੋਣ ਵੀ ਜਾਂ ਨਾ ਹੋਏ ਹੋਣ, ਇਹ ਸਾਡੀ ਸੋਚ ਹੈ, ਸਾਡੀ ਦਿਮਾਗ ਦੀ ਖਿੱਚ ਹੈ, ਕਿੰਨੀ ਕੁ ਸਾਡਾ ਦਿਮਾਗ ਖਿੱਚਦਾ ਹੈ ਗੱਲ ਨੂੰ, ਕਿੰਨਾ ਗ੍ਰਹਿਣ ਕਰਦਾ ਸਾਡਾ ਦਿਮਾਗ ਬੰਦੇ ਬੰਦੇ ਦਾ ਗੁਰੂ ਦੇ ਵਿਚਾਰ ਨੂੰ ਆਪਣੇ ਵੱਲ ਨੂੰ ਖਿੱਚਣਾ। ਜਿਨ੍ਹਾਂ ਦਾ ਦਿਮਾਗ ਗੁਰੂ ਦੇ ਵਿਚਾਰ ਨੂੰ ਖਿੱਚਣ ਲੱਗ ਗਿਆ, ਸੱਚ ਜਾਣਿਓ ਉਹ ਨਾਲ ਦੇ ਨਾਲ ਹੀ ਮੁਕਤ ਹੋਏ, ਨਾਲ ਦੇ ਨਾਲ ਹੀ ਮੁਕਤ ਹੋਏ। ਆਪਾਂ ਵਿਚਾਰ ਕਰ ਰਹੇ ਸੀ ਪਿਆਰਿਓ, ਕੱਲ੍ਹ ਦੀ ਵਿਚਾਰ ਬਾਬਾ ਕਹਿੰਦੇ ਕਿ ਬਿਸਰ ਦੇਸ਼ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਗਏ ਹੋਏ ਨੇ, ਭਾਈ ਮਰਦਾਨਾ ਤੇ ਭਾਈ ਬਾਲਾ ਤਿੰਨੇ ਜਣੇ। ਤੇ ਉੱਥੇ ਜਾ ਕੇ ਆਪਾਂ ਕੱਲ੍ਹ ਵਿਚਾਰ ਕਰਦੇ ਸਾਂ ਕਿ ਭੁੱਖ ਲੱਗੀ, ਤੇ ਆਪਾਂ ਬਹੁਤ ਵਾਰ ਵਿਚਾਰ ਕੀਤੀ ਭੁੱਖ ਇੱਕ ਕਾਰਨ ਸੀ ਪਿਆਰਿਓ, ਐਡਾ ਭੁੱਖਾ ਨਹੀਂ ਸੀ ਉਹ, ਉਹਦੇ ਜਿੱਡਾ ਸਿੱਖ ਹੋਣਾ ਹੀ ਬਹੁਤ ਔਖਾ ਹੈ। ਭਾਈ ਮਰਦਾਨੇ ਜਿੰਨਾ ਸਿੱਖ ਹੋਣਾ ਕੋਈ ਛੋਟੀ ਜਿਹੀ ਗੱਲ ਨਹੀਂ ਪਿਆਰਿਓ। ਅੱਜ ਅੱਜ ਦੇ ਜ਼ਮਾਨੇ ਵਿੱਚ ਤਰਕ ਵਾਲੇ ਬਹੁਤ ਨੇ ਤੇ ਸਿੱਖ ਕੋਈ ਵਿਰਲਾ ਵਿਰਲਾ, ਸਿੱਖ ਕੋਈ ਵਿਰ-, ਇਹ ਗੱਲ ਵੱਖਰੀ ਆ ਕਿ ਸਾਡੇ ਵਰਗੇ ਜਿਹੜੇ ਮੂਰਖ ਅਗਿਆਨੀ ਕੁਝ ਵੀ ਨਹੀਂ ਜਾਣਦੇ, ਉਹ ਵੀ ਆਪਣੇ ਆਪ ਨੂੰ ਸਿੱਖ ਕਹਾਈ ਜਾ ਰਹੇ। ਸਿੱਖੀ ਦਾ ਸਾਨੂੰ ਪਤਾ ਨਹੀਂ ਵੀ ਸਿੱਖ ਸਿੱਖੀ ਹੈ ਕੀ ਚੀਜ਼। ਸਿੱਖੀ ਤਾਂ ਹਾਂ ਦੀ ਹੈ ਪਰ ਉਹ ਨਾ ਦੀ ਸਿੱਖੀ ਨਹੀਂ। ਸਿੱਖੀ ਆ ਹਾਂ ਦੀ, ਨਾ ਦੀ ਸਿੱਖੀ ਨਹੀਂ। ਤੇ ਜਿਹਦੇ ਕੋਲ ਨਾ ਆ ਉਹਦੇ ਕੋਲ ਸਿੱਖੀ ਨਹੀਂ, ਜਿਹਦੇ ਕੋਲ ਸਿੱਖੀ ਆ ਉਹਦੇ ਕੋਲ ਨਾ ਨਹੀਂ। ਤੇ ਭਾਈ ਮਰਦਾਨੇ ਕੋਲ ਹਾਂ ਹੀ ਸੀਗੀ, ਨਾ ਹੈ ਹੀ ਨਹੀਂ ਸੀ। ਇਹ ਗੱਲ ਵੱਖਰੀ ਆ ਕਿ ਪਾਤਸ਼ਾਹ ਭੁੱਖ ਦਾ ਕਾਰਨ ਬਣਾ ਲੈਂਦੇ। ਹੁਣ ਉਹ ਮਿਸਰ ਦੇਸ਼ ਵਿੱਚ ਸੁਦਰ ਸੈਨ ਦੇ ਰਾਜ ਵਿੱਚ ਗਏ ਆ ਪਾਤਸ਼ਾਹ ਜੀ ਮਹਾਰਾਜ।
ਰਾਜਾ ਸੁਦਰ ਸੈਨ ਆ, ਉਹਦੇ ਦੇਸ਼ ਵਿੱਚ ਗਏ। ਉੱਥੇ ਖਾਣ ਨੂੰ ਫਿਰ ਭੁੱਖ ਦਾ ਬਣ ਗਿਆ। ਕਹਿਣ ਲੱਗਾ, ਪਾਤਸ਼ਾਹ ਜੀ ਮੈਨੂੰ ਭੁੱਖ ਲੱਗੀ ਆ ਤੇ ਮੈਂ ਤਾਂ ਭੋਜਨ ਖਾਣਾ ਚਾਹੁੰਦਾ, ਕੁਛ ਨਾ ਕਿਤੇ ਨਾ ਕਿਤੇ। ਤੇ ਬੱਸੋਂ ਵਿੱਚ ਆ ਗਏ ਆਪਾਂ। ਹੁਣ ਬੱਸੋਂ ਦੇ ਪਾਤਸ਼ਾਹ ਜਾ ਕੇ ਬੱਸੋਂ ਦੇ ਬਾਹਰ ਬਹਿੰਦੇ ਸੀ। ਅੱਜ ਦੇ ਜਾ ਕੇ ਗਦੇਲਿਆਂ ਤੇ ਬਹਿੰਦੇ ਨਾ ਸਾਧੂ, ਅੱਜ ਦੇ ਸਾਧੂ ਜਾ ਕੇ ਗਦੇਲਿਆਂ ਬਹਿੰਦੇ ਨਾ, ਬੈੱਡਾਂ ਤੇ ਗਦੇਲਿਆਂ ਤੇ ਬਹਿੰਦੇ ਆ। ਧੰਨ ਗੁਰੂ ਨਾਨਕ ਸਾਰੀ ਜੀਵਨ ਜਿੱਥੇ ਵੀ ਜਾਂਦੇ ਪਿੰਡ ਦੇ ਭਾਵ ਬੱਸੋਂ ਦੇ ਬਾਹਰ ਬਹਿੰਦੇ ਜਾ ਕੇ, ਬੱਸੋਂ ਦੇ ਬਾਹਰ ਜਾ ਕੇ ਬਹਿੰਦੇ। ਉੱਥੇ ਕਿਹੜੇ ਗੱਦੇ ਸੀਗੇ, ਥੱਲੇ ਬਹਿੰਦੇ ਨਾ ਜਾ ਕੇ। ਹੁਣ ਉੱਥੇ ਜਾ ਕੇ ਬੈਠੇ ਤੇ ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਭੁੱਖ ਬਹੁਤ ਲੱਗੀ ਹੈ, ਕਈ ਦਿਨ ਹੋ ਗਏ ਚੱਲਦਿਆਂ ਨੂੰ। ਤੇ ਪਾਤਸ਼ਾਹ ਕਹਿੰਦੇ ਚੰਗਾ ਜਾਣਾ ਨਾ ਤੇ ਚੰਡੇ ਪਾਢੀ ਦੇ ਘਰੇ ਚਲੇ ਜਾਓ। ਦੇਖੋ ਫਿਰ ਗਏ ਆ ਇੰਦਰ ਸੈਨ ਨੂੰ ਤਾਰਨ ਵਾਸਤੇ, ਰਾਜ ਦੇ ਭਾਣਜੇ ਨੂੰ। ਕਈਆਂ ਜਨਮਾਂ ਤੋਂ ਮਨੁੱਖ ਦੀ ਜੋਨੀ ਨੂੰ ਮਿਲਦੀ ਰਹੀ, ਕਈਆਂ ਜਨਮਾਂ ਤੋਂ। ਤ੍ਰੇਤਾ ਯੁੱਗ ਲੰਘ ਗਿਆ, ਦੁਆਪਰ ਯੁੱਗ ਲੰਘ ਗਿਆ, ਕਲਯੁੱਗ ਦਾ ਤਕਰੀਬਨ ਛੇ ਹਜ਼ਾਰ ਸਾਲ ਲੰਘ ਗਿਆ। ਤੇ ਫਿਰ ਅੱਜ ਉਹਦੀ ਮੁਕਤੀ ਕਰਨੀ ਪਾਤਸ਼ਾਹ ਨੇ। ਅੱਜ ਮੁਕਤੀ ਦੇ ਲਾਗੇ ਆਉਣਾ ਉਹਨਾਂ ਨੇ ਪਾਤਸ਼ਾਹ ਨੇ। ਤੇ ਕਲਿਆਣ ਕਰਨ ਗਏ ਸੀਗੇ ਕੇਵਲ ਇੰਦਰ ਸੈਨ ਦਾ, ਤਿੰਨਾਂ ਯੁੱਗਾਂ ਬਾਅਦ। ਫਿਰ ਸਾਨੂੰ ਤੇ ਕੱਲ੍ਹ ਦਾ ਨਹੀਂ ਪਤਾ ਹੁੰਦਾ ਕੀ ਕੀਤਾ, ਸਾਨੂੰ ਤੇ ਕੱਲ੍ਹ ਦਾ ਨਹੀਂ ਪਤਾ ਹੁੰਦਾ ਕੀ ਕੀਤਾ। ਤੇ ਧੰਨ ਗੁਰੂ ਨਾਨਕ ਸਿੰਘ ਜਿਹੜੇ ਖੰਡਾਂ ਬ੍ਰਹਮੰਡਾਂ ਦੇ ਮਾਲਕ ਖੁਦ ਖੁਦਾ, ਜਿਨ੍ਹਾਂ ਨੇ ਤਿੰਨਾਂ ਯੁੱਗਾਂ ਬਾਅਦ ਆਣ ਕੇ ਤਾਰਨ ਤਾਰਨ ਆਏ ਨੇ ਇੰਦਰ ਸੈਨ ਨੂੰ ਅੱਜ, ਰਾਜ ਦੇ ਭਾਣਜੇ ਨੂੰ, ਸੁਦਰ ਸੈਨ ਰਾਜ ਦੇ ਭਾਣਜੇ ਨੂੰ। ਕਹਿੰਦੇ ਜਾ ਬਾਢੀ ਚੰਡਾ ਬਾਢੀ ਉਹਦੇ ਘਰੇ ਖਾਇਆ ਪ੍ਰਸ਼ਾਦਾ। ਤੇ ਆਪਾਂ ਕੱਲ ਵਿਚਾਰ ਕਰਦੇ ਸੀ ਵੀ ਉੱਥੋਂ ਦੀ ਰੀਤੀ ਸੀ ਵੀ ਕੋਈ ਕਿਸੇ ਨੂੰ ਦੱਸਦਾ ਨਹੀਂ ਸੀ। ਕੁਦਰਤੀ ਉਸ ਇੰਦਰ ਸੈਨ ਰਾਜ ਦੇ ਭਾਣਜੇ ਦੇ ਨਾਲ ਮਿਲਾਪ ਹੋ ਗਿਆ। ਉਹਨੂੰ ਪੁੱਛਿਆ ਵੀ ਝੰਡੇ ਬਾਢੀ ਦੇ ਜਾਣਾ, ਚਲੋ ਆਪਾਂ ਕੋ ਪਿੱਛੇ ਵਿਚਾਰ ਕਰ ਰਹੇ ਹਾਂ, ਝੰਡੇ ਬਾਢੀ ਦੇ ਘਰੇ ਲੈ ਗਿਆ। ਝੰਡੇ ਬਾਢੀ ਨੇ ਭੋਜਨ ਬਣਾਇਆ ਬਾਬੇ ਨਾਨਕ ਵਾਸਤੇ, ਤਿੰਨਾਂ ਸਾਧਾਂ ਵਾਸਤੇ। ਇਹ ਵੀ ਤੇ ਸਾਧ ਹੀ ਸੀਗੇ, ਤੇ ਸਾਧਾਂ ਵਿੱਚ ਮੁਖੀ ਵੀ ਹੁੰਦਾ ਕੋਈ, ਮੁਖੀ ਧੰਨ ਗੁਰੂ ਨਾਨਕ ਸਾਹਿਬ ਸੀ।
ਇੰਦਰ ਸੈਨ ਜਦੋਂ ਮਿਲਿਆ ਤੇ ਇੰਦਰ ਸੈਨ ਨੇ ਜਦੋਂ ਨੂੰ ਆਪਣਾ ਪਤਾ ਟਿਕਾਣਾ ਦੱਸਿਆ ਨਾ ਭਾਈ ਮਰਦਾਨੇ ਜੀ ਨੇ ਵੀ ਮੈਂ ਤਾਂ ਨਾਨਕ ਪਾਤਸ਼ਾਹ ਦਾ ਮਰੀਜ਼ ਹਾਂ, ਰਵਾਬੀ ਹਾਂ, ਸੇਵਾਦਾਰ ਹਾਂ, ਸਿੱਖ ਹਾਂ।